ਆਏ ਆਇਆ ਪੁੱਤ।
ਦਾਦੀ ਜੀ, ਆਪਾਂ ਕਿੱਥੇ ਆਏ ਆ?
ਆਪਾਂ ਪੁੱਤ ਤੇਰੇ ਡੈਡੀ ਦੇ ਨਾਨਕੇ।
ਅੱਛਾ।
ਜਿਵੇਂ ਤੂੰ ਆਪਦੇ ਨਾਨਕੇ ਜਾਣਾ ਹੁੰਦਾ ਆ, ਅਸੀਂ ਤੇਰੇ ਡੈਡੀ ਦੇ ਨਾਨਕੇ ਨੇ ਉਰੇ।
ਅੱਛਾ ਜੀ।
ਹਾਂ, ਉੱਥੇ ਆਏ ਆਪਾਂ। ਆ ਲਵੀ ਘਰ ਆ ਗਿਆ।
ਕਿੱਥੇ ਆ ਘਰ?
ਆ ਤੀ ਪੁੱਤ, ਲਵੀ ਆ ਗਿਆ ਘਰ। ਆ ਦਿਖਾ ਤੀ।
ਆਹਾ।
ਹਾਂ, ਆ ਘਰ ਆ। ਹੋਰ ਹਾਂ, ਚੱਲ ਪੁੱਤ, ਜਿਵੇਂ ਤੇਰੇ ਨਾਨਕੇ ਮਵੀ ਨੇ ਪੁੱਤ, ਤੇ ਡੈਡੀ ਦੇ ਨਾਨਕੇ ਨੂਰੇ ਸ਼ਾਹਪੁਰ।
ਅੱਛਾ। ਹਾਂ।
ਆਹ ਤਾਂ ਸਾਰਾ ਕੁਛ ਹੀ ਬਦਲ ਗਿਆ ਪੁੱਤ।
ਅੱਛਾ।
ਇੱਥੇ ਤਾਂ ਕੱਚਾ ਹੁੰਦਾ ਸਾਰਾ, ਅਸੀਂ ਉਰੇ ਪੀਂਘਾਂ ਪਾਉਂਦੇ, ਨਿੰਮ ਹੁੰਦਾ, ਹੁਣ ਤਾਂ ਡੇਕਾਂ ਲਾ ਰੱਖੀਆਂ ਨੇ।
ਆ ਹੁੰਦਾ ਸੀ ਪਹਿਲਾਂ?
ਨਾ ਪੁੱਤ, ਇਹ ਤਾਂ ਮਾਹੌਰ ਲਾਈਆਂ ਸਾਡੇ ਤੋਂ। ਇੱਥੇ ਜੇ ਛੋਟੇ ਛੋਟੇ ਹੁੰਦੇ ਤੇ ਅਸੀਂ ਉਰੇ ਤਾਂ ਨਿੰਮ ਹੁੰਦਾ ਸੀ ਪੁੱਤ ਐਡਾ ਵੱਡਾ, ਪੀਂਘਾਂ ਝੂਟਦੇ ਆ, ਸਾਰਾ ਕੱਚਾ ਸੀ। ਇਹ ਤਾਂ ਬਦਲ ਗਿਆ ਪੁੱਤ ਸਾਰੀ, ਬਾਹਰ ਹੁੰਦੇ ਨਿੰਮ ਉੱਥੇ। ਇੱਥੇ ਅੱਜ ਕੱਲ੍ਹ ਤਾਂ ਅਸੀਂ ਆ ਮੂਹਰੇ ਤੀਆਂ ਆ ਗਈਆਂ, ਹੁਣ ਪੀਂਘਾਂ ਝੂਟਿਆ ਕਰਦੇ ਤੇ ਕੁੜੀਆਂ ਇਕੱਠੀਆਂ ਹੋ ਕੇ।
ਅੱਛਾ। ਅੱਛਾ ਜੀ।
ਪੁਰਾਣੀਆਂ ਯਾਦਾਂ ਤਾਂ ਪੁੱਤ ਆਪਦੇ ਪਿੰਡ ਦੀਆਂ ਯਾਦ ਆਉਂਦੀਆਂ ਨੇ, ਤੇ ਕਹੀ ਜਾਂਦੇ ਮੈਨੂੰ ਤੇਰੇ ਡੈਡੀ ਦੇ ਨਾਨਕੇ ਦਿਖਾ ਲਿਆ। ਅਜੇ ਪੁੱਤ ਸੋਹਣਾ ਸੋਹਣਾ ਬੋਲਿਆ ਕਰਦੇ ਪੁੱਤ, ਤੇਰੀ ਚਾਚੀ ਦਾ ਬੈਠੀ ਹੈ ਦੇਖ।
ਠੀਕ ਹੈ।
ਚੌੜ ਨਹੀਂ ਕਰਿਆ ਕਰਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ? ਤੁਸੀਂ ਕੌਣ ਜੀ? ਮੈਂ ਤੁਹਾਨੂੰ ਪਹਿਚਾਣਿਆ ਨਹੀਂ ਹੈਗਾ।
ਮੈਂ ਤੇਰੀ ਭੂਆ ਪੁੱਤ, ਸ਼ਾਹਪੁਰ ਵਾਲੀ।
ਅੱਛਾ ਅੱਛਾ, ਮੈਂ ਤੁਹਾਨੂੰ ਕਦੇ ਦੇਖਿਆ ਨਹੀਂ ਜੀ।
ਦੇਖੇ ਤਾਂ ਤਾਂ ਪੁੱਤ ਜੇ ਮੈਂ ਕਦੇ ਆਈ ਹੋਵਾਂ ਕਿ ਆਪਾਂ ਮਿਲੇ ਹੋਈਏ ਆਪ ਚ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ ਪੁੱਤ? ਹੋਰ ਘਰ ਪਰਿਵਾਰ ਸਾਰਾ ਠੀਕ ਆ?
ਹਾਂਜੀ, ਠੀਕ ਠਾਕ। ਹਾਂਜੀ ਹਾਂ, ਵਧੀਆ। ਬਹਿ ਜਾ ਭੂਆ ਜੀ।
ਬੈਠੇ ਪੁੱਤ।
ਬਹਿ ਜਾ ਪੁੱਤ।
ਮੈਂ ਠੀਕ ਹੈ।
ਪਾਣੀ ਲਿਆਉਣੀ ਆ ਮੈਂ।
ਦੇਖਦੇ ਡੈਡੀ ਦੇ ਨਾਨਕੇ ਨੇ। ਜਦ ਮੈਂ ਛੋਟੀ ਜਿਹੀ ਹੁੰਦੀ ਪੁੱਤ ਤੇਰੇ ਵਰਗੀ, ਮੈਂ ਵੀ ਆਪਦੀ ਮਾਂ ਨਾਲ ਸਾਡੇ ਨਾਨਕੇ ਵਗ ਜਾਂਦੀ ਤੇ ਆਪਦੇ ਮੇਰੇ ਨਾਨਕੇ ਦਾਤੇ ਵਾਲੇ ਤੇ ਪੁੱਤ, ਉੱਥੇ ਲਵੇ ਸਾਡੇ ਖੇਤ ਤੇ ਤੇਰੇ ਨਾ- ਮੇਰੇ ਨਾਨਕਿਆਂ ਦੇ ਉੱਥੇ ਉਸ ਨਹਾਈ ਜਾਂਦੇ ਪੁੱਤ ਛੋਟੇ ਹੁੰਦੀਆਂ।
ਹੂੰ। ਅੱਛਾ। ਹੂੰ। ਹਾਂ।
ਖੇਤ ਬੋਰ ਹੁੰਦੇ ਤੇ ਅੱਗੇ ਤਾਂ ਇੰਜਣ ਹੁੰਦੇ ਤੇ ਪੁੱਤ, ਹੁਣ ਤਾਂ ਮੋਟਰਾਂ ਹੋ ਗਈਆਂ। ਇੰਜਣ ਹੁੰਦੇ, ਟੋਏ ਹੁੰਦੇ ਕੱਚੇ, ਉੱਥੇ ਨਹਾਈ ਜਾਂਦੇ, ਕੱਪੜੇ ਧੋਈ ਜਾਂਦੀਆਂ, ਜੀਰੇ 'ਚ ਫਿਰੀ ਜਾਂਦੇ ਸਾਰੀਆਂ ਇਕੱਠੀਆਂ ਹੋ ਕੇ ਜਵਾਕ।
ਹੂੰ।
ਐਂ ਹੁੰਦਾ ਪੁੱਤ ਵੀ ਤੈਨੂੰ ਮੈਂ ਕਿਹਾ ਚੱਲ ਤੈਨੂੰ ਨਾਨਕੇ ਦਿਖਾ ਕੇ ਲਿਆਵਾਂ ਤੇ ਡੈਡੀ ਦੇ।
ਸਵਿਮਿੰਗ ਪੂਲ ਹੁੰਦੇ ਸੀ ਉਦੋਂ?
ਪੁੱਤ ਉਹ ਕਿਹੜੇ ਹੁੰਦੇ ਤੇ, ਉਹ ਤਾਂ ਆਹ ਹੁੰਦੇ ਤੇ ਤੈਨੂੰ ਦੱਸਿਆ ਵੀ ਟੋਏ ਹੁੰਦੇ ਤੇ ਸਾਡੇ ਪਾਸੇ ਤਾਂ ਉਹੀ ਆਹੀ ਤੇ ਪੁੱਤ, ਕੱਚੇ ਟੋਏ ਹੁੰਦੇ ਪੁੱਤ ਅੱਗੇ।
ਹੂੰ।
ਹੋਰ ਤੇਰੀ ਮੰਮੀ ਨੀ ਦਿਖਦੀ ਪੁੱਤ?
ਹੋਰ ਭੂਆ ਜੀ? ਮੰਮੀ ਤਾਂ ਜੀ ਇੱਧਰ ਸੂਟ ਜਿਹਾ ਦੇਣ ਗਏ ਤੇ ਗਵਾਂਢੀਆਂ ਦੇ ਆਪਦਾ ਸਿਉਣਾ।
ਦਾਦੀ ਜੀ।
ਤੇ ਡੈਡੀ?
ਡੈਡੀ ਖੇਤ ਗਏ ਹੋਏ ਨੇ ਜੀ।
ਅੱਛਾ।
ਹੋਰ ਆਪਣੇ ਘਰ ਠੀਕ ਤੇ ਭੂਆ ਜੀ ਸਾਰੇ?
ਹਾਂ, ਠੀਕ ਤੇ ਪੁੱਤ ਸਾਰੇ। ਹਾਂ,
ਆਹ ਕੁੜੀ ਕਿਹਦੀ ਆ ਜੀ?
ਇਹ ਤਾਂ ਵਿੱਕੀ ਦੀ ਆ ਪੁੱਤ, ਛੋਟੇ ਮੁੰਡੇ ਦੀ।
ਅੱਛਾ, ਤੁਹਾਡੀ ਪੋਤੀ ਆ।
ਹਾਂ, ਪੋਤੀ ਆ ਮੇਰੀ। ਹਾਂ, ਪੋਤੀ ਆ।
ਠੀਕ ਆ। ਲੈ ਐਡੀ ਹੋ ਗਈ ਐ।
ਹੂੰ।
ਕਿਹੜੀ ਕਲਾਸ ਚ ਪੜ੍ਹਦਾ ਪੁੱਤ?
ਅੱਛਾ ਜੀ।
ਥਰਡ ਚ।
ਇਹ ਤਾਂ ਮੈਨੂੰ ਕਿੱਦੇ ਦੀ ਕਹਿੰਦੀ ਪੁੱਤ, ਦਾਦੀ ਤੇਰੇ ਪੇਕੇ ਦਿਖਾ ਕੇ ਲਿਆ ਮੈਨੂੰ ਮੇਰੇ ਡੈਡੀ ਦੇ ਨਾਨਕੀ, ਮੈਨੂੰ ਲੈ ਕੇ ਚੱਲ।
ਅੱਛਾ।
ਚੱਲ ਮੈਂ ਕਿਹਾ ਅੱਜ ਠੰਡੇ ਠੰਡੇ ਚੱਲ ਵਗ ਚੱਲਦੇ ਆ, ਮੈਂ ਕਿਹਾ ਧੁੱਪ ਚੜ ਜਾਂਦੀ ਆ ਫੇਰ।
ਹਾਂ। ਚੱਲ ਵਧੀਆ ਆ ਗਏ, ਸੋਨੂੰ ਤਾਂ ਬਹੁਤ ਸਾਲ ਹੋ ਗਏ ਆਇਆਂ ਨੂੰ।
ਮੈਨੂੰ ਤਾਂ ਪੁੱਤ ਹੋ ਗਏ ਹੋਣਗੇ ਮਨ ਕਰੇ ਪੰਦਰਾਂ ਸਾਲ ਖਾਨੀ ਵੀਹ ਹੋ ਗਏ ਹੋਣ ਪੁੱਤ ਆਈ ਨੂੰ, ਇਹ ਨਹੀਂ ਪਤਾ।
ਹਾਂ, ਇਹ ਤਾਂ
ਤੁਹਾਡੇ ਵਿਆਹਾਂ ਤੱਕ ਤੇ ਮੈਂ ਲਾ ਪਾਇਆ ਨਾ ਬੁਲਾਂ ਦੀ ਆਈ ਹੋਈ ਹੋਣੀ।
ਹਾਂ, ਤੁਸੀਂ ਤਾਂ ਸਾਡੇ ਵਿਆਹ ਵੀ ਨਹੀਂ ਆਏ ਹੈਗੇ।
ਤੁਹਾਡੇ ਵਿਆਹ ਵੀ ਨਹੀਂ ਆਈ। ਹਾਂ, ਉਦੋਂ ਵੀ ਨਹੀਂ ਆਈ ਮੈਂ ਤਾਂ।
ਇਹ ਤਾਂ ਹੈਗਾ।
ਚਲੋ, ਟਾਈਮ ਟਾਈਮ ਦੀ ਗੱਲ ਹੁੰਦੀ ਆ।
ਹਾਂ, ਚਲੋ ਫਿਰ ਵੀ ਪੇਕਿਆਂ ਨੂੰ ਜੀ ਤਾਂ ਕਰਦਾ ਆ।
ਹਾਂ, ਇਹ ਤਾਂ ਹੈਗਾ ਹੀ ਜੀ।
ਜਿੱਥੇ ਜੰਮਣ ਪਾ ਹੁੰਦਾ ਆ, ਉੱਥੇ ਬਚਪਨ ਪਲਿਆ ਹੋਇਆ ਹੁੰਦਾ, ਆਪਦਾ ਖੇਡੇ ਹੋਏ ਹੁੰਦੇ ਆ, ਉਹ ਗਲੀਆਂ ਸਾਰੀ ਯਾਦ ਆਉਂਦੀ ਆ।
ਹੋਰ। ਇਹ ਤਾਂ ਹੈਗਾ ਜੀ।
ਹਾਂ।
ਚਲੋ ਬਹਿ ਜਾ ਭੂਆ ਜੀ, ਮੈਂ ਚਾਹ ਲਿਆਉਣੀ ਆ ਬਣਾ ਕੇ।
ਹਾਂ, ਬਣਾ ਲਿਆ ਪੁੱਤ, ਕੋਈ ਨਾ। ਕੀ ਕਰਦੇ ਪੁੱਤ ਤੁਸੀਂ?
ਕੁਛ ਨਹੀਂ, ਮਾਸ ਪਾਟ ਗਿਆ ਇੱਥੋਂ ਮੇਰਾ।
ਕੀ ਲੱਗਿਆ ਇਹ?
ਮਾਸ ਪਾਟ ਗਿਆ ਵੈਸੇ।
ਅੱਛਾ, ਊਂ ਪਾਟ ਗਿਆ ਹੋਣਾ ਪੁੱਤ। ਦੇਖ ਲੈ, ਬਦਲ ਗਿਆ ਸਾਰਾ ਕੁਛ ਹੀ। ਜਦ ਅੱਗੇ ਉਰੇ ਆਉਂਦੇ ਮਰਿਆ ਗਹਿਮਲ ਗਹਿਮਲ ਹੁੰਦੀ ਤੀ ਕਿ ਮੇਰੀ ਮਾਂ ਹੁੰਦੀ, ਮੇਰਾ ਬਾਪ ਹੁੰਦਾ, ਸਾਰੀਆਂ ਭੈਣਾਂ ਇਕੱਠੀਆਂ ਹੋ ਜਾਂਦੀਆਂ। ਮਾਂ ਬਾਪ ਨਹੀਂ ਰਹੇ ਬਾਈ, ਕਹਿੰਦੇ ਹੁੰਦੇ ਨੇ ਮਾਂ ਬਾਪ ਗਏ ਲਾਡ ਗਿਆ, ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ। ਹੈਂ।
ਹੂੰ।
ਮਾਂ ਮਾਪਿਆਂ ਨਾਲ ਹੀ ਪਿਆਰ ਲਾਡ ਹੁੰਦੇ ਨੇ, ਫਿਰ ਤਾਂ ਰਿਸ਼ਤੇਦਾਰੀ ਹੋ ਜਾਂਦੀ ਹੈ ਭੈਣ ਭਾਈਆਂ ਦੀ ਵਰਤਣ ਦੀ। ਠੀਕ ਹੋ ਕੇ ਬਹਿ ਜਾ ਪੁੱਤ, ਆ ਤੇ ਚਾਚੀ ਚਾਹ ਲੈ ਕੇ ਆ ਗਈ।
ਲਓ ਭੂਆ ਜੀ, ਚਾਹ ਪੀ ਲਓ।
ਹਾਂ, ਪੀ ਲੈ ਪੁੱਤ। ਤੇ ਪੁੱਤ ਤੂੰ ਵੀ ਪੀ ਲੈ ਚਾਹ, ਠੰਡੀ ਹੋ ਜਾਂਦੀ ਹੈ। ਠੰਡੀ ਹੋਣੀ ਪੁੱਤ, ਪੀ ਲੈ ਲੈ।
ਹੋਰ ਲੈ ਪੀ ਲਾ, ਠੰਡੀ ਕਰਕੇ ਲੈ ਕੇ ਆਈ ਆ ਮੈਂ ਤਾਂ ਤੇਰੀ।
ਠੰਡੀ ਹੈ ਪੁੱਤ, ਮਾਮਾ ਚਾਚੀ ਕਹਿੰਦੀ ਪੀ ਲੈ।
ਲੈ ਲਓ। ਲੈ।
ਹੋਰ ਪੁੱਤ ਦੱਸ, ਜੀਰੀ ਜੂਰੀ ਲਾ ਲਈ ਪੁੱਤ?
ਹਾਂ ਭੂਆ ਜੀ, ਜੀਰੀ ਲਾ ਲਈ। ਤੁਸੀਂ ਦੱਸੋ, ਆਪਾਂ ਨੇ ਲਾ ਲਈ?
ਹਾਂ ਪੁੱਤ, ਆਪਣੀ ਫਿਰ ਥੋੜ੍ਹੀ ਬਹੁਤੀ ਰਹਿ ਗਈ ਹੈ ਮੱਕੀ ਮੁੱਕੀ ਵਾਲੀ, ਲਾ ਲਈ ਪੁੱਤ ਤੂੰ ਤਾਂ।
ਅੱਛਾ, ਠੀਕ ਆ।
ਹਾਂ।
ਕੀ ਨਾਮ ਆ ਪੁੱਤ ਤੇਰਾ?
ਜਸਨੀਜ਼।
ਜਸਨੀਜ ਆ ਪੁੱਤ।
ਜਸਨੀਜ।
ਇਹ ਤਾਂ ਪੁੱਤ ਕਹੀ ਜਾਂਦੀ ਤੀ, ਦਾਦੀ ਤੇਰਾ ਪਿੰਡ ਦਿਖਾ ਕੇ ਲਿਆ। ਕਿੱਦਿਆਂ ਦੀ ਕਹਿੰਦੀ ਤੀ, ਦਾਦੀ ਤੂੰ ਕਦੇ ਪਿੰਡ ਗਈ ਨਹੀਂ, ਤੇਰਾ ਪਿੰਡ ਦਿਖਾ ਲਿਆ ਮੈਨੂੰ।
ਅੱਛਾ।
ਮੈਂ ਕਿਹਾ ਚੱਲ ਅੱਜ ਦਿਖਾ ਲਿਆਉਂਦੀ ਹਾਂ ਤੈਨੂੰ, ਛੁੱਟੀਆਂ ਤੀ ਇਹਨੂੰ ਹੁਣ।
ਹੂੰ। ਹੋਰ ਜਵਾਕ ਤਾਂ ਪੁੱਛਦੀ ਨੇ ਵੀ ਕੋਈ ਆਉਂਦਾ ਜਾਂਦਾ ਨਹੀਂ ਹੈਗਾ।
ਪੁੱਛਦੇ ਨੇ ਹੋਰ, ਕਹਿੰਦੇ ਦਾਦੀ ਨਾ ਕਦੇ ਡੈਡੀ ਦਾ ਮਾਮੂ ਆਇਆ ਉਰੇ, ਨਾ ਕਦੇ ਡੈਡੀ ਦੀ ਮਾਮੀ ਆਈ ਉਰੇ। ਆਉਂਦੇ ਮਾਂ ਪੁੱਤ ਚੱਲ ਤੈਨੂੰ ਕੀ ਦੱਸਾਂ ਹੁਣ ਮੈਂ ਜਵਾਕੜੀ ਨੂੰ, ਚੱਲ ਐਂ ਹੋ ਜਾਂਦਾ।
ਹੂੰ। ਉਹ ਤਾਂ ਹੈਗਾ।
ਹਾਂ।
ਚੱਲ ਵਧੀਆ, ਮਿਲ ਗਏ, ਆ ਗਏ ਤੁਸੀਂ।
ਹੋਰ ਚੱਲ ਐ ਤਾਂ ਹੁਣ ਆਪਦੇ ਪੇਕਿਆਂ ਦੀ ਯਾਦ ਤਾਂ ਆਉਂਦੀ ਹੁੰਦੀ ਆ ਪੁੱਤ। ਹੈਂ।
ਉਹ ਤਾਂ ਹੈਗਾ ਜੀ, ਹੁਣ ਪਿੰਡ ਤਾਂ ਕਿੱਥੇ ਛੁੱਟਦਾ।
ਹਾਂ, ਛੁੱਟਦਾ ਨਹੀਂ ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਆਸ ਕਰਦੀ ਆ ਪੇਕਿਆਂ ਦੀ, ਇਹ ਤਾਂ ਹੈਗਾ।
ਧੀ ਤਾਂ ਸੀਵਿਆਂ ਤੱਕ ਆਸ ਕਰਦੀ ਆ ਕਹਿੰਦੇ ਪੇਕਿਆਂ ਦੀ। ਹਾਂ।
ਹੋਰ ਤੂੰ ਨਹੀਂ ਪਿੰਡ ਗਈ ਪੁੱਤ?
ਨਾ ਹੀ, ਬਸ ਆ ਹੁਣ ਜੀਰੀ ਜੂਰੀ ਲਾ ਰਹੇ ਤੇ ਮੈਂ ਕਿਹਾ ਚੱਲ ਜੀਰੀ ਲੱਗ ਗਈ ਜਦੋਂ, ਫਿਰ ਉਦੋਂ ਬਾਅਦ ਦੋ ਦਿਨ ਜਾ ਆਉਂਗੀ।
ਕਿਹੜਾ ਪਿੰਡ ਹੈ ਪੁੱਤ ਤੇਰਾ?
ਮੇਰਾ ਪਿੰਡ ਤਾਂ ਉੱਭਿਆ ਭੂਆ ਜੀ।
ਅੱਛਾ ਅੱਛਾ, ਜਿਹੜਾ ਸੁਨਾਮ ਕੋਲੇ ਪੁੱਤ ਉੱਭਿਆ।
ਨਾ ਭੂਆ ਜੀ, ਸੁਨਾਮ ਕੋਲ ਨਹੀਂ, ਜਿਹੜਾ ਕੌਰੀਆਂ ਕੋਲ ਆ।
ਅੱਛਾ, ਉੱਭਿਆ ਸੁਨਾਮ ਕੋਲੇ ਉੱਭਾ ਵਾਲਾ ਮੈਨੂੰ ਲੱਗਦਾ ਉਹ।
ਹਾਂ ਜੀ।
ਠੀਕ ਆ, ਉਹ ਹੈਗਾ ਪੁੱਤ, ਹਾਂ ਕੌਰੀਆਂ ਕੋਲੇ ਵੀ ਹੈਗਾ ਇੱਕ ਉੱਭਿਆ।
ਇਹ ਤਾਂ ਹਾਂ ਜੀ, ਉਹ ਪਿੰਡ ਆ।
ਠੀਕ ਆ। ਹੋਰ ਜਵਾਕ ਕੀ ਹੈ ਪੁੱਤਰ ਕੋਲੇ ਨਿਆਣਾ?
ਮੁੰਡਾ ਭੂਆ ਜੀ।
ਉਹ ਨਾਨਕੀ ਜਾ ਰਿਹਾ ਆਪਦੇ?
ਨਾ ਨਾ, ਉਹ ਖੇਤ ਗਿਆ ਹੋਇਆ ਜੀ, ਜੀਰੀ ਲਾਉਣ ਲੱਗ ਰਹੇ ਨੇ ਨਾ।
ਅੱਛਾ ਅੱਛਾ, ਮੈਂ ਕਿਹਾ ਛੁੱਟੀਆਂ ਕਰਕੇ ਨਾਨਕੀ ਵਗ ਗਿਆ ਕਿਤੇ।
ਨਾ, ਡੈਡੀ ਉਹਨਾਂ ਨਾਲ ਖੇਤ ਹੀ ਵਗ ਗਿਆ ਜੀ।
ਅੱਛਾ, ਕਿਹੜਾ ਪੁੱਤ ਫਿਰ ਮੈਂ ਕਦੇ ਆਈ ਹਾਂ।
ਹਾਂ। ਹਾਂ, ਇਹ ਤਾਂ ਹੈਗਾ ਜੀ, ਜੇ ਆਉਂਦੇ ਜਾਂਦੇ ਰਹੋ ਫਿਰ ਤਾਂ ਪਤਾ ਲੱਗ ਜਾਂਦਾ ਹਨਾ।
ਹਾਂ, ਪਤਾ ਲੱਗ ਜਾਂਦਾ ਪੁੱਤ, ਹਾਂ ਇਹ ਤਾਂ ਹੈਗਾ। ਚਲੋ ਪੁੱਤ ਜੀ ਕਰਦਾ, ਕਹਿੰਦੇ ਹੁੰਦੇ ਨੇ, ਪਹਿਲਾਂ ਵੀ ਕਿਹਾ ਤੇ ਮੈਂ ਕਿਹਾ ਜੀ ਤਾਂ ਪਿੰਡ ਨੂੰ ਪੇਕਿਆਂ ਨੂੰ ਕਰਦੀ ਆ ਧੀ ਦਾ।
ਹਾਂ ਜੀ।
ਧੀ ਤਾਂ ਕਹਿੰਦੇ ਸਿਵਾ ਤੱਕ ਉਡੀਕਦੀ ਆ ਪੇਕਿਆਂ ਨੂੰ।
ਹੋਰ ਹੋਰ, ਇਹ ਤਾਂ ਹੈ।
ਹੈਂ।
ਬਿਸਕੁਟ ਲੈ ਲਾ ਪੁੱਤ।
ਤੁਸੀਂ?
ਤੂੰ ਚਾਹ ਪਾ ਲੈਂਦੀ ਪੁੱਤ ਆਪਦੀ।
ਮੈਂ ਤਾਂ ਆਹ ਹੁਣ ਪੀ ਕੇ ਹਟੀ ਤੀ ਭੂਆ ਜੀ। ਹਾਂ, ਬਸ ਕੰਮ ਜੇ ਨਿਮੇੜ ਕੇ ਖੇਤ ਚਾਹ ਭੇਜੀ ਤੀ ਉਹਨਾਂ ਦੀ, ਚੱਲ ਨਾਲੇ ਮੈਂ ਪੀ ਲਈ ਉਦੋਂ ਘੁੱਟ ਚਾਹ ਦੀ।
ਅੱਛਾ, ਪਹਿਲਾਂ ਪੀ ਲਈ। ਹੋਰ ਚਾਹ ਤਾਂ ਪੁੱਤ ਫਿਰ ਹੁਣ ਖੇਤ ਬੰਨੇ ਜਾਂਦੀ ਹੈ ਨਾ, ਕੰਮ ਕਰਦੇ ਨੇ ਖੇਤ।
ਹੋਰ ਜੀ।
ਹੂੰ।
ਫਿਰ ਮੈਂ ਚੱਲ ਕੱਪੜੇ ਜੇ ਸੁੱਕੇ ਪਏ ਤੇ ਮੈਂ ਇਹਨਾਂ ਦੀ ਤੈਅ ਮਾਰ ਕੇ ਰੱਖਦਾ।
ਕੰਮ ਸਾਰਾ ਦਿਨ ਨਹੀਂ ਮੁੱਕਦੇ ਇਕੱਲੇ ਜਣੇ ਦੇ।
ਹੋਰ ਹੋਰ, ਇਹ ਤਾਂ ਹੈਗਾ।
ਤੇਰੀ ਮੰਮੀ ਤਾਂ ਆਈ ਹੋਈ ਕਿਸੇ ਪਾਸਿਓਂ, ਮੈਂ ਤਾਂ ਲਾਉਂਗੀ ਦੋ ਚਾਰ ਦਿਨ।
ਅੱਛਾ, ਨਾ ਕੋਈ ਨਾ ਭੂਆ ਜੀ, ਰਹੋ, ਤੁਹਾਡਾ ਘਰ ਆ।
ਹਾਂ, ਹੋਰ ਲਾਉਂਗੀ ਦੋ ਚਾਰ ਦਿਨ ਮੈਂ।
ਜਿੰਨੇ ਮਰਜ਼ੀ ਦਿਨ ਲਾਓ।
ਚਲੋ ਆਊਗੀ ਜੇ ਕਿਸੇ ਪਾਸਿਓਂ, ਕਿੱਧਰ ਭੱਗ ਗਈ ਉਹ?
ਹਾਂ ਜੀ, ਬਸ ਆਉਂਦੀ ਹੋਣੇ ਉਹ, ਇੱਧਰ ਲਾਂਘੇ ਬੈਠੇ ਬੈਠੇ ਗੁਆਂਢੀਆਂ ਦੇ, ਕਹਿੰਦੇ ਚੱਲ ਮੈਂ ਸੂਟ ਦੇ ਆਣੀ ਆਪਦਾ।
ਅੱਛਾ, ਤੂੰ ਸਿਉਂਦੇ ਨੇ ਪੁੱਤ ਆਪ ਕੱਪੜੇ?
ਮੈਂ ਤਾਂ ਜੀ ਬਸ ਘੱਟ ਵੱਧ ਹੀ ਬਣਾਉਣੀ ਆ।
ਕੰਮਾਂ 'ਚ ਬਣਦੇ ਵੀ ਨਹੀਂ ਹੋਣੇ ਪੁੱਤ।
ਹੋਰ ਜੀ, ਬਸ ਟਾਈਮ ਹੀ ਨਹੀਂ ਲੱਗਦਾ ਹੈਗਾ।
ਹਾਂ, ਕੰਮ ਧੰਦਿਆਂ 'ਚ ਵੀ ਨਹੀਂ ਬਣਦੇ, ਇਕੱਲੇ ਦਾ ਸਾਰਾ ਦਿਨ ਕੰਮੇ ਨਹੀਂ ਮੁੱਕਦੇ। ਆ ਝਾੜੂ ਪੋਚੇ ਨੀ ਲੋਟ ਆਉਂਦਾ ਸਾਰਾ ਦਿਨ ਪੁੱਤ।
ਹੋਰ ਹੋਰ। ਹੋਰ ਜੀ, ਕੁਛ ਖੇਤੀ ਬੱਤੀ ਦਾ ਹੋ ਜਾਂਦਾ।
ਹਾਂ, ਰੋਟੀ ਬਣਦੇ ਖੇ ਚਾਹ ਕਰਦੇ ਖੇਤ ਐਂ ਨੀ ਫਿਰ ਐਂ ਹੋ ਜਾਂਦਾ ਆ।
ਉਹੀ ਤਾਂ ਹੈਗਾ ਜੀ, ਚੱਲ ਜਦੋਂ ਬਣਦਾ ਉਦੋਂ ਬਣਾ ਵੀ ਲੈਂਦੇ ਆ, ਟਾਈਮ ਹੁੰਦਾ।
ਇਹ ਹੁਣ ਬਣਾ ਵੀ ਲੈਂਦੇ ਪੁੱਤ। ਗਰਮੀ ਚੱਲ ਰਹੀ ਹੈ ਪੁੱਤ ਹੁਣ ਇੱਕ ਤਾਂ।
ਹੋਰ ਹੋਰ, ਲੈ ਪੁੱਤ ਖੇਡਾਂ ਲੈ ਲਾ, ਇਹਨਾਂ ਨਾਲ ਖੇਡ ਲਾ।
ਖੇਡ ਲੈ ਪੁੱਤ, ਖੇਡ ਲੈ।
ਹੋਰ ਜੀ ਲੱਗ ਜੂਗਾ।
ਫਿਰ ਭਾਈ ਬਾਈ ਆ ਜਾਊਗਾ ਨਾ, ਖੇਡ ਲਈ ਫਿਰ।
ਹੋਰ।
ਦੋਏ ਭੈਣ ਭਾਈ ਖੇਡ ਲਿਓ। ਹੋਰ ਮੈਂ ਕਿਹਾ ਚੱਲ ਇਹ ਆ ਆਪਦੇ ਨਾਨਕੀ ਤਾਂ ਇਹ ਗਈ ਨਹੀਂ ਹੈਗੀ ਐਤਕੀ, ਕਹਿੰਦੀ ਦਾਦੀ ਤੇਰੇ ਨਾਲ ਜਾਊਂਗੀ, ਤੇਰੇ ਪਿੰਡ ਜਾ ਕੇ ਆਊਂਗੀ।
ਕਰ ਲਓ ਭੂਆ ਜੀ ਆਰਾਮ। ਅੱਛਾ। ਚੱਲ ਵਧੀਆ, ਇਹਨੂੰ ਵੀ ਪਤਾ ਲੱਗ ਜੂਗਾ।
ਹਾਂ, ਹੋਰ ਪਹਿਲਾਂ ਜਾਇਆ ਹੀ ਨਾਨਕੀ ਆਪਦੀ ਛੁੱਟੀਆਂ ਹੋਣ ਸਰ ਜਿਹੇ, ਉਦੋਂ ਲਾਇਆ ਆਈਆਂ ਦਸ ਕੁ ਦਿਨ ਦੋਏ ਮਾਵਾਂ ਧੀਆਂ।
ਅੱਛਾ। ਠੀਕ।
ਮੈਂ ਕਿਹਾ ਚੱਲ ਹੁਣ ਇਹ ਕਹਿੰਦੀ ਮੈਂ ਤੇਰੇ ਨਾਲ ਜਾਊਂਗੀ, ਮੈਂ ਕਿਹਾ ਚੱਲ ਚੱਲ ਮੈਂ ਇਹ ਨਹੀਂ ਪਤਾ ਲੱਗ ਜੂਗਾ ਵੀ ਦਾਦੀ ਦੇ ਪਿੰਡ ਕਿਹੜਾ ਆ ਹੈਂ।
ਠੀਕ। ਹਾਂ, ਇਹ ਤਾਂ ਹੈਗਾ ਹੀ ਆ।
ਹਾਂ,
ਚਲੋ ਵਧੀਆ, ਚਲੋ ਭੂਆ ਜੀ ਆਰਾਮ ਕਰ ਲਓ ਤੁਸੀਂ, ਰੋਟੀ ਬਣਾ ਦਾਂ ਤੁਹਾਨੂੰ?
ਨਾ ਰੋਟੀ ਦਾ ਪੁੱਤ ਮੈਂ ਹੁਣ ਖਾ ਕੇ ਆਈ ਹਾਂ।
ਅੱਛਾ।
ਹਾਂ, ਨਾ ਰੋਟੀ ਨਹੀਂ ਖਾਣੀ, ਆ ਚਾਹ ਪੀ ਲਈ ਬਸ, ਰੋਟੀ ਨੂੰ ਖਾ ਕੇ ਤੁਰੇ ਤੇ ਕਿਹੜਾ ਦੂਰੋਂ ਆਇਆ ਪੁੱਤ, ਬੱਸਾਂ 'ਚ ਕੀ ਲੱਗਦਾ ਆ।
ਹਾਂ, ਇਹ ਤਾਂ ਹੈਗਾ।
ਬੱਸ ਚੜੇ ਉੱਥੋਂ ਬਦਲ ਕੇ ਬੱਸ, ਹਾਂ ਇਹ ਲੱਗੀ ਖੜੀ ਸੀ ਪਿੰਡ ਵਾਲੀ, ਇਹ ਚੜ੍ਹ ਗਏ ਅਸੀਂ ਚੱਲ।
ਠੀਕ। ਹਾਂ, ਚਲੋ ਮੈਨੂੰ ਲੱਗਦਾ ਗੇਟ ਖੜਕ ਰਿਹਾ ਜੀ, ਮੈਂ ਆਉਣੀ ਆ ਹੈਂ।
ਅੱਛਾ, ਕੋਈ ਨਾ ਖੋ ਲਿਆ ਪੁੱਤ।
ਮੰਮੀ ਆਈ ਹੋਣੀ। ਹਾਂਜੀ, ਤੁਸੀਂ ਕਰ ਲਓ ਆਰਾਮ ਇਤਨੇ।
ਹਾਂ ਕੋਈ ਨਾ, ਖੇਡ ਲੈ ਪੁੱਤ ਇਹਨਾਂ ਨਾਲ ਖੇਡਾਂ ਨਾ ਤੂੰ।
ਸੰਦੀਪ, ਕੌਣ ਆ ਰਿਹਾ ਪੁੱਤ ਆਪਣੇ?
ਉਹ ਤਾਂ ਮੰਮੀ ਭੂਆ ਜੀ ਆ ਰਹੇ ਨੇ।
ਕਿਹੜੀ ਭੂਆ ਜੀ?
ਲਾੜਮ ਜਾਰੇ ਵਾਲੇ।
ਉਹ ਤਾਂ ਅੱਗੇ ਨਾ ਪਿੱਛੇ ਕਦੇ, ਅੱਜ ਆਪਣਾ ਘਰ ਦੀ ਗਿਆ ਉਹਨੂੰ।
ਪਤਾ ਨਹੀਂ, ਮੈਂ ਤਾਂ ਆਪ ਦੇਖ ਕੇ ਹੈਰਾਨ ਹੋ ਗਈ ਉਹਨਾਂ ਨੂੰ ਵੀ ਅੱਜ ਕਿਵੇਂ ਆ ਗਏ ਉਹ। ਤੁਸੀਂ ਮਿਲਿਆ ਉਹਨਾਂ ਨੂੰ?
ਅੱਛਾ, ਠੀਕ ਹੈ, ਤੁਸੀਂ ਕੰਮ ਕਰ ਲਓ ਫਿਰ ਤੁਸੀਂ।
ਹਾਂ, ਹੋਰ ਤੁਸੀਂ? ਹਾਂ, ਮੈਂ ਆਉਣੀ ਆ, ਬਸ ਆ ਫਰਿੱਜ ਜਿਹਾ ਗੰਦਾ ਹੋ ਰਿਹਾ ਸੀ ਨਾ, ਮੈਂ ਚੱਲ ਸਾਫ਼ ਕਰ ਦਿੰਦੀ ਆ।
ਠੀਕ ਠੀਕ ਆ।
ਲੈ ਮੰਮੀ ਤਾਂ ਐ ਬੋਲੇ ਨੇ, ਕਿਤੇ ਇਹ ਵੀ ਨਾ ਕਿਤੇ ਲੜ ਪੈਣ ਉਹਨਾਂ ਨਾਲ, ਇੱਕ ਤਾਂ ਕਦੇ ਆਏ ਵੀ ਨਹੀਂ ਹੈਗੇ ਉਹ। ਚੱਲ ਦੇਖੀ ਜਾਊਗੀ, ਜਾਵਾਂ ਮੈਂ ਵੀ ਸਾਫ਼ ਕਰਕੇ, ਚੱਲ ਹੋ ਗਿਆ।
ਲੈ ਬੈਠੀ ਆ ਮੂਹਰੇ, ਪਤਾ ਨਹੀਂ ਲੱਗਦਾ ਤੇ ਵੀ ਇਹ ਵੀ ਆ ਕੇ ਬਹਿ ਜਾਣਗੇ ਮੂਹਰੇ। ਕੀ ਕਹਿ ਸਕਦੇ ਆ, ਬਸ ਕੁਛ ਨਹੀਂ, ਵੀ ਮੂਹਰੇ ਪਤਾ ਲੱਗੂਗਾ ਵੀ ਬੈਠੇ ਨੇ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਹਾਂ ਠੀਕ ਆ ਭਾਬੀ, ਤੂੰ ਦੱਸ ਠੀਕ ਆ?
ਹਾਂ ਜੀ, ਠੀਕ ਹੈ ਜੀ। ਹੋ ਤੇ ਬੈਠੇ ਹੋਏ ਆ ਜੀ, ਬਸ ਚੱਲਦੇ ਆ ਜੀ।
ਬਹਿ ਜਾ।
ਬਹਿ ਜਾਂਦੀ, ਗੱਲਾਂ ਬਾਤਾਂ ਕਰ ਲਾਂਗੇ ਕੋਈ।
ਬਸ ਤੁਸੀਂ ਬੈਠੋ ਜੀ, ਜਾ ਰਹੇ ਹਾਂ ਜੀ ਅਸੀਂ, ਸਿਰ ਦੁਖ ਰਿਹਾ ਜੀ, ਮੈਂ ਪਰਲੇ ਕਮਰੇ 'ਚ ਜਾਂਦੀ ਹਾਂ ਜੀ।
ਸਿਰ ਇੱਥੇ ਪੈ ਜਾ, ਕਮਰਾ ਹੀ ਆ, ਬੈੱਡ ਪਏ ਨੇ, ਏਸੀ ਲੱਗਿਆ ਹੋਇਆ।
ਪਾਓ ਜੀ ਤੁਸੀਂ, ਪਾਓ ਜੀ ਤੁਸੀਂ
ਚੱਲ ਕੋਈ ਨਾ, ਮੈਂ ਤਾਂ ਪਾਉਂਗੀ ਉਹ।
ਬਹਿ ਜਾਓ ਜੀ।
ਲੈ ਦੇਖ ਲੈ, ਕਿੰਨਾ ਪਿਆਰ ਤੀ ਮੇਰੇ ਨਾਲ ਮੇਰੀ ਭਰਜਾਈ ਦਾ, ਕਿੰਨਾ ਮੋਹ ਤੋੜ ਲਿਆ। ਜਮੀ ਐ ਬਣ ਗਈ ਜਿਵੇਂ ਕੋਈ ਦੂਜੀ ਤੀਜੀ ਹੁੰਦੀ ਆ। ਸੱਤ ਬਗਾਨੀ ਕਰਤੀ ਮੈਂ ਤਾਂ ਇਹਨੇ ਜਮੀ। ਘਰ ਦੀ ਧੀ ਆ ਮੈਂ, ਜੇ ਮੈਨੂੰ ਇਹੋ ਜਿਹੇ ਕਹਾਂ ਵੀ ਉਹ ਇਹੋ ਜਿਹੇ ਹੋ ਗਏ ਤਾਂ ਇਹ ਵੀ ਇਹੀ ਜਿਹੀ ਹੋ ਗਈ ਮੇਰੇ ਨਾਲ।
ਕੋਈ ਨਹੀਂ,
ਚਲੋ ਲੈ ਮਰਜ਼ੀ ਹੈ ਇਹਦੀ, ਮੈਂ ਤਾਂ ਨੀਵੀਂ ਹੋ ਕੇ ਫਿਰ ਵੀ ਇਹਦੇ ਘਰੇ ਆ ਗਈ ਤੀ।
ਆਈ ਮੈਂ ਬਸ।
ਚੱਲ ਫਿਰ ਵੀ ਪੇਕਿਆਂ ਦੇ ਜੀ ਤਾਂ ਕਰਦੀ ਆਉਣ ਨੂੰ। ਚੱਲ ਇਹਦੀ ਮਰਜ਼ੀ ਆ।
ਦੇਖ ਕਿਵੇਂ ਪਈ ਆ ਲੰਮੀਆਂ ਤਾਣੀ। ਪਹਿਲਾਂ ਜ਼ਮੀਨ ਬਣਾ ਕੇ ਲੈ ਗਈ, ਹੁਣ ਖਾਣੀ ਕਾਹਦਾ ਸੂਸਾ ਸੁੱਟਣ ਆਈ ਆ। ਹੁਣ ਹੋਰ ਕੁਛ ਕਹਿੰਦੀ ਹੋਣੀ ਬਣਾਉਣ ਨੂੰ। ਸੰਦੀਪ, ਮੇਰੀ ਗੱਲ ਸੁਣ ਪੁੱਤ, ਲੱਗ ਰਹੀ ਆ ਦੁਪਹਿਰੇ 'ਚ ਝਾੜੂ ਲਾਉਣ, ਹਜੇ ਤੇਰੀ ਭੂਆ ਗਈ ਨਹੀਂ ਹੈਗੀ।
ਨਾ ਮੰਮੀ, ਹਾਲੇ ਤਾਂ ਗਏ ਨਹੀਂ ਹੈਗੇ।
ਮੈਂ ਤੇਰੇ ਤਾਇਆ ਜੀ ਕਨ ਜਾ ਕੇ ਆਉਣੀ ਆ।
ਅੱਛਾ।
ਮੇਰੇ ਆਉਂਦੀ ਨੂੰ ਘਰੇ ਨਾ ਦਿਸੇ ਡੱਕਰ ਦੀ, ਨਹੀਂ ਫਿਰ ਤੈਨੂੰ ਵੀ ਨਾਲੇ ਡੱਕਰ ਦੂੰ।
ਮੰਮੀ, ਮੈਂ ਕਿਵੇਂ ਕਹਿ ਸਕਦੀ ਆ ਉਹਨਾਂ ਨੂੰ?
ਪਹਿਲਾਂ ਤਾਂ ਉਹ ਜ਼ਮੀਨ ਬਣਾ ਕੇ ਲੈ ਗਈ, ਹੁਣ ਹੋਰ ਕਾਸੇ ਦਾ ਸੂਸਾ ਸੁੱਟਣ ਆਈ ਆ।
ਉਹ ਤਾਂ ਹੈਗਾ ਐ, ਤਾਂ ਕੀ ਪਤਾ ਲੱਗਦਾ।
ਮੇਰੇ ਆਉਂਦੀ ਨੂੰ ਮੈਨੂੰ ਜਾਇਆ ਆਉਂਦਾ ਤੇਰੇ ਤਾਇਆ ਜੀ ਕਿ ਮੇਰੇ ਆਉਂਦੀ ਨੂੰ ਮੂਹਰੇ ਨਾ ਦਿਸੇ ਮੇਰੇ।
ਠੀਕ ਆ ਜੀ, ਕੋਈ ਨਾ। ਮੰਮੀ ਤਾਂ ਐ ਆਰਡਰ ਮਾਰ ਗਈ ਹੁਣ, ਮੈਂ ਦੱਸ ਕਿਵੇਂ ਕਹਿ ਦਾਂ ਵੀ ਵਗ ਜਾਓ ਤੁਸੀਂ।
ਇੱਥੇ ਪਿੱਪਲ ਲੱਗੀ ਰਹੂਗੀ।
ਹੁਣ ਨਾ ਮੈਨੂੰ ਕੋਈ ਕਹਾਣੀ ਦਾ ਪਤਾ ਇਹਨਾਂ ਦੀ ਤਾਂ ਕੀ ਗੱਲ ਹੈ, ਕੀ ਬਾਤ ਆ, ਭਲਾ ਘਰੇ ਆਏ ਰਿਸ਼ਤੇਦਾਰ ਨੂੰ ਕਿਵੇਂ ਕਹਿ ਦਾਂ ਵੀ ਵਗ ਜਾਓ ਤੁਸੀਂ। ਚੱਲ ਦੇਖਦੀ ਆ, ਨਾ ਰੋਟੀ ਦੇ ਆਉਂਗੀ ਉਹਨਾਂ ਨੂੰ ਜਾ ਕੇ ਅੰਦਰ। ਚੱਲ ਇਹ ਤਾਂ ਬਾਅਦ 'ਚ ਸਿੰਬਰੂੰਗੀ, ਪਹਿਲਾਂ ਭੂਆ ਜੀ ਨੂੰ ਹੀ ਦੇਖਾਂ ਜਾ ਕੇ। ਜਿਵੇਂ ਮੈਂ ਚਿੱਠੀ ਪਾ ਕੇ ਬੁਲਾਏ ਹੋਣ, ਉਹ ਕਹਿੰਦੇ ਤਾਂ ਐ ਨੇ।
ਆਈ ਬੀਬੀ ਤੂੰ
ਹਾਂ ਭਾਈ ਭਾਬੀ ਆ ਬਹਿ ਜਾ।
ਬੈਠੀ ਤਾਂ ਬੀਬੀ ਆਹ ਸੂਟ ਲਿਆ ਚਲੋ।
ਤੂੰ ਕਿੱਥੇ ਜਾਏਗੀ?
ਮੈਂ ਲਿਬੜਾ ਸੇਲ ਲੱਗੀ ਸੀ ਉੱਥੇ ਜਾ ਕੇ ਮੇਰਾ ਸੂਟ ਪਸੰਦ ਆ ਗਿਆ, ਮੈਂ ਤੁਹਾਡੇ ਵਾਸਤੇ ਸੂਟ ਲਿਆਈ।
ਲੈ ਕਰ ਫਿਰ ਤੇਰੀ ਛੁੱਟਦੀ ਤਾਂ ਹੈ।
ਕੋਈ ਨਾ ਭਾਈ ਬੀਬੀ, ਤੁਹਾਡਾ ਵੀ ਘੱਟ ਸੀਂਦਾ ਸਭ ਕੁਛ ਸਿਮਾ ਕੇ ਪਾ ਲਿਓ ਫਿਰ।
ਕੋਈ ਨਾ, ਫਿਰ ਤੈਨੂੰ ਕਿਹਾ ਤੁਹਾਡੇ ਤੁਹਾਡੇ ਦਿੱਤੀ ਪਾ ਰਹੀ ਆ ਮੈਂ ਤਾਂ, ਇੰਨੀ ਖੇਚਲ ਕਾਹਤੋਂ ਕਰੀ ਆ ਤੈਂ?
ਕੋਈ ਨਾ, ਇੱਥੇ ਚਾਹੇ ਕੋਈ ਉਹ ਨਹੀਂ ਹੁੰਦੀ ਜੀ। ਤਾਂ ਭਾਈ ਇਹ ਤਾਂ ਤੁਹਾਡੇ ਵਾਸਤੇ ਲਿਆਈ, ਸਿਮਾ ਕੇ ਪਾ ਲਿਓ ਤੁਸੀਂ।
ਨਾ ਸਮਿਆ ਕੇ ਤਾਂ ਮੈਂ ਪਹਿਲਾਂ ਵੀ ਸਾਰਾ ਤੁਹਾਡੇ ਹੀ ਪਾਇਆ ਸਮਿਆ ਕੇ, ਦੱਸਿਆ ਤੈਨੂੰ, ਤੁਹਾਡੇ ਦਿੱਤੀ ਪਾਉਣੀ ਆ ਮੈਂ ਤਾਂ।
ਪਾਉਣੇ ਨੇ ਬੀਬੀ, ਪਾਉਣੇ ਨੇ ਫਿਰ ਪਾਉਣੇ ਨੇ ਬੀਬੀ।
ਮੈਂ ਤਾਂ ਇੱਕ
ਫਿਰ ਮੈਨੂੰ ਪਸੰਦ ਆ ਗਿਆ, ਮੈਂ ਆਖਿਆ ਵੀ ਚੱਲ ਲਿਆਵਾਂ ਬੀਬੀ ਨੂੰ ਸੂਟ।
ਲੈ ਮੈਂ ਕਿਹੜਾ ਕੱਪੜੇ ਲੈਣ ਆਈ ਸੀ, ਮੈਂ ਤਾਂ ਮਿਲਣ ਆਈ ਸੀ। ਹੁਣ ਤੂੰ ਤਾਂ ਉਹਦੀ ਲੈ ਦਿੰਦੀ ਤਾਂ ਮੈਂ ਇੱਕ ਦਿਨ ਦੀ ਆਵਾਂ।
ਚੱਲ ਬੀਬੀ, ਫਿਰ ਸਾਡਾ ਵੀ ਹੱਕ ਹੁੰਦਾ ਹੀ ਆ।
ਕੋਈ ਨਾ, ਫਿਰ ਕੀ ਹੋ ਗਿਆ ਹੱਕ ਨੂੰ?
ਉਹ
ਤੂੰ ਸਮਿਆ ਲਈ ਇਹ ਤੇਰੇ ਪਾਉਣ ਵਾਲ ਨੂੰ ਕਹੀ ਮੈਂ।
ਨਾ ਬੀਬੀ, ਲਿਆਈ ਤਾਂ ਮੈਂ ਤੁਹਾਡੇ ਖਾਤਰ ਆ, ਤੁਸੀਂ ਸਿਮਾ ਕੇ ਪਾ ਲਿਓ।
ਹਾਂ ਚੱਲ ਕੋਈ ਨਾ, ਮੈਂ ਸਮਿਆ ਲੂੰਗੀ।
ਲੈ ਭੂਆ ਜੀ ਤਾਂ ਸੁੱਤੇ ਪਏ ਨੇ। ਭੂਆ ਜੀ, ਭੂਆ ਜੀ, ਸੌਂ ਗਏ ਤੇ ਭੂਆ ਜੀ?
ਹਾਂ ਪੁੱਤ। ਕਾਹਨੂੰ ਸੁੱਤੀ ਤੀ ਧੀਏ, ਮੈਂ ਤਾਂ ਪੁਰਾਣੀਆਂ ਗੱਲਾਂ ਯਾਦ ਕਰਦੀ ਤੀ ਧੀਏ। ਮੇਰੇ ਤਾਂ ਪੁਰਾਣੀਆਂ ਗੱਲਾਂ ਯਾਦ ਆ ਰਹੀਆਂ ਤੇ ਪੁੱਤ, ਪਹਿਲਾਂ ਵਾਲੀਆਂ। ਤੇਰੀ ਸੱਸ ਨਾਲ ਤਾਂ ਮੇਰਾ ਇੰਨਾ ਪਿਆਰ ਤੀ, ਅਸੀਂ ਤਾਂ ਇੱਕ ਦੰਦ ਦੀ ਤੋੜੀ ਖਾਂਦੀ ਤੇ ਦੋਏ ਨਣਦ ਭਰਜਾਈ, ਭੈਣਾਂ ਨਾਲੋਂ ਵੱਧ ਪਿਆਰ ਤੀ। ਜਿਹੜਾ ਜ਼ਮੀਨ ਨੇ ਹੁਣ ਇੰਨੇ ਰਿਸ਼ਤੇ ਨਾਤੇ ਤੜਾ ਤੇ ਪੁੱਤ।
ਅੱਛਾ, ਮੈਂ ਤਾਂ ਐ ਤੀ ਕਿਤੇ ਸੌਂ ਗਏ ਭੂਆ ਜੀ। ਚਲੋ ਛੱਡੋ ਪੁਰਾਣੀਆਂ ਗੱਲਾਂ, ਰੋਟੀ ਖਾ ਲਓ ਜੀ।
ਪੁੱਤ ਰੋਟੀ ਦੀ ਤਾਂ ਲੋੜ ਨਹੀਂ ਤੀ ਕੋਈ।
ਕੋਈ ਨਾ ਜੀ, ਤੁਸੀਂ ਨੇ ਸਵੇਰੇ ਵੀ ਨਹੀਂ ਕੁਛ ਖਾਧਾ ਹੈਗਾ।
ਨਾ ਮੈਂ ਰੋਟੀ ਖਾ ਕੇ ਆਈ ਤੀ ਪੁੱਤ ਨੇ ਕਿਹਾ ਸੀ ਮੈਂ ਰੋਟੀ ਨਾ ਬਣਾਈ ਪੁੱਤ, ਮੈਂ ਰੋਟੀ ਖਾ ਕੇ ਆਈ ਤੀ।
ਨਾ ਰੋਟੀ ਦਾ ਤਾਂ ਟਾਈਮ ਆ ਜੀ ਹੁਣ।
ਰੋਟੀ ਖਾ ਕੇ ਚਾਹ ਪੀ ਕੇ ਫਿਰ ਆਈ ਸੀ ਪੁੱਤ, ਤੈਂ ਚਾਹ ਕਰ ਲਈ ਉਰੇ ਆ ਕੇ, ਰੋਟੀ ਦੀ ਕੋਈ ਲੋੜ ਨਹੀਂ ਤੀ। ਲੈ ਪੁੱਤ ਰੋਟੀ ਤਾਂ ਖਾਣੀ ਦੀ ਜਾ।
ਕੋਈ ਨਾ ਜੀ, ਜਿੰਨੀ ਕੁ ਲੋ।
ਲੈ ਖਾ ਲੈ, ਲੈ ਮੈਂ ਤਾਂ ਆਪ ਇੰਨੀ ਭੁੱਖ ਨਹੀਂ ਹੈਗੀ, ਲੈ ਲੈ ਨਹੀਂ ਤੂੰ ਖਾ ਲੈ, ਲੈ ਖਾ ਲੈ, ਖਾ ਲੈ ਪੁੱਤ, ਮੈਂ ਤਾਂ ਮੈਨੂੰ ਤਾਂ ਇੰਨੀ ਲੋੜ ਨਹੀਂ ਹੈਗੀ ਰੋਟੀ ਦੀ।
ਕੋਈ ਨਾ ਜੀ, ਗਰਮੀ ਹੋ ਰਹੀ ਆ, ਦਿਨ ਐਡੇ ਐਡੇ ਹੋ ਰਹੇ ਨੇ, ਲੋੜ ਕਿਉਂ ਨਹੀਂ ਹੈਗੀ, ਜਿੰਨੀ ਕੁ ਲੋੜ ਆ ਉਨੀ ਕੁ ਤਾਂ ਖਾ।
ਪੁੱਤ ਚਾਹ ਪੀ ਲਈ, ਬਿਸਕੁਟ ਖਾ ਲਏ ਚਾਹ ਨਾਲ, ਇੰਨੀ ਕਿਹੜਾ ਲੋੜ ਹੁੰਦੀ ਰੋਟੀ ਦੀ ਫਿਰ।
ਉਹ ਤਾਂ ਹੈਗਾ। ਚੱਲ ਆ ਗੁੜੀਆ ਖਾ ਲੂਗੀ ਨਾਲੇ,
ਖਾ ਲੈ ਪੁੱਤ ਖਾਣੀ ਆ।
ਜਵਾਕਾਂ ਦਾ ਭੁੱਖ ਲੱਗੀ ਏ ਹੁੰਦੀ ਆ ਜਵਾਕ।
ਜਵਾਕ ਤਾਂ ਪੁੱਤ ਕਿਹੜਾ ਰੋਟੀ ਦਾ ਬਸ ਐਂ ਹੋ ਜਾਂਦਾ, ਇਹ ਤਾਂ ਉਰੇ ਤਾਂ ਖਾ ਲਈ, ਉੱਥੇ ਤਾਂ ਖਾਂਦੀ ਨੀ ਰੋਟੀ ਇਹ।
ਅੱਛਾ।
ਹੂੰ ਘੱਟੇ ਖਾਂਦੀ ਆ ਪੁੱਤ।
ਹੂੰ, ਮੈਂ ਵੀ ਬਸ ਹੁਣ ਖੇਤ ਚਾਹ ਭੇਜ ਕੇ, ਦੁਪਹਿਰੇ ਦੀ ਰੋਟੀ ਰੂਟੀ ਭੇਜ ਕੇ।
ਤੇਰੀ ਮੰਮੀ ਕਿੱਧਰ ਭੱਗ ਗਈ ਫੇਰ?
ਮੰਮੀ ਤਾਂ ਇੱਧਰ ਤਾਇਆ ਜੀ ਕੇ ਵਾਗੇ ਜੀ।
ਦੇਖ ਲਾ, ਨਹੀਂ ਲੰਘ ਗਈ।
ਹੋਰ ਚਲ ਕੋਈ ਨਾ, ਤੁਸੀਂ ਤਾਂ ਰਹੋ।
ਨਾ ਪੁੱਤ ਰੋਟੀ ਬੁਰਕੀ ਖਾ ਕੇ ਮੈਂ ਵੀ ਜਾਂਦੀ ਆ।
ਕਿਉਂ, ਤੁਸੀਂ ਤਾਂ ਕਹਿੰਦੇ ਸੀ ਮੈਂ ਰਹੂੰਗੀ।
ਨਾ ਪੁੱਤ ਬਸ।
ਬਸ ਕਿਉਂ, ਰਹਿੰਦੇ, ਤੁਹਾਡਾ ਘਰ ਆ।
ਨਾ ਪੁੱਤ, ਤੇਰੀ ਮੰਮੀ ਤਾਂ ਬੋਲੀ ਚੱਜ ਨਾਲ ਕੁਛ।
ਅੱਛਾ, ਬੋਲੇ ਨਹੀਂ ਹੈਗੇ ਤੁਹਾਡੇ ਨਾਲ।
ਹਾਂ। ਨਾ ਪੁੱਤ।
ਠੀਕ ਆ ਭੂਆ ਜੀ, ਮੈਂ ਰੋਟੀ ਹੋਰ ਲੈ ਕੇ ਆਉਣੀ ਆ ਸੋਨੂੰ।
ਨਾ ਪੁੱਤ ਮੈਨੂੰ ਲੋੜ ਨਹੀਂ ਦੀ ਤੇ ਤੂੰ ਜ਼ਿਆਦਾ ਧੱਕਾ ਕਰਨ ਲੱਗੀ, ਤੇਰਾ ਮਾਨ ਰੱਖਿਆ ਇੱਕ ਮੈਂ ਮੈਂ ਕਹੂੰਗੀ ਭੂਆ ਕਾਹਤੇ ਰੋਟੀ ਖਾਂਦੀ, ਮੈਂ ਤਾਂ ਇਹ ਵੀ ਮਸਾਂ ਲੰਘਾਈ ਆ ਪੁੱਤ ਰੋਟੀ, ਮੈਨੂੰ ਰੋਟੀ ਚੰਗੀ ਨੀ ਲੱਗਦੀ ਪੁੱਤ।
ਲੈ ਦੋ ਰੋਟੀਆਂ ਤਾਂ ਕੋਈ ਜ਼ਿਆਦਾ ਨਹੀਂ ਤੀਆਂ।
ਨਾ ਪੁੱਤ। ਪੁੱਤ ਮੈਂ ਤਾਂ ਇਹ ਵੀ ਅੱਧੀ ਰੋਟੀ ਤੇ ਬੁਰਕੀ ਪੁੱਠੀ ਆਉਂਦੀ ਆ, ਤੈਨੂੰ ਕੀ ਦੱਸਾਂ ਮੈਂ। ਮੇਰੀ ਰੋਟੀ ਰੋਟੀ ਮੇਰੇ ਕਾਹਦੇ ਰੋਟੀ ਨਹੀਂ ਪੁੱਤ।
ਕੀ ਗੱਲ ਹੋ ਗਈ ਭੂਆ ਜੀ? ਤੁਸੀਂ ਤਾਂ ਬਾਹਲੀ ਦੁਖੀ ਲੱਗਦੇ ਹੋ।
ਬਸ ਪੁੱਤ ਤੈਨੂੰ ਕੀ ਦੱਸਾਂ ਤੈਨੂੰ।
ਨਾ ਪੁੱਤ, ਇੰਨਾ ਫੋਨ ਨਹੀਂ ਦੇਖਦੇ ਹੁੰਦੇ, ਇਹਨੂੰ ਇੰਨਾ ਫੋਨ ਨਾ ਦਿਆ ਕਰੋ ਭੂਆ ਜੀ।
ਪੁੱਤ ਇਹ ਤਾਂ ਜਵਾਕ ਹਟਦੇ ਨਹੀਂ ਬਸ।
ਹੋਰ ਜਵਾਕਾਂ ਦੀ ਨਿਗਾਹ ਤੇ ਅਸਰ ਪੈਂਦਾ।
ਊਂ ਤਾਂ ਪੁੱਤ ਮੈਂ ਤੈਨੂੰ ਦੱਸਣਾ ਤੈਨੂੰ ਚਾਹੁੰਦੀ ਨਹੀਂ ਗੱਲ, ਜੇ ਤੂੰ ਬਾਹਲਾ ਕਰਦੀ ਆ ਮੈਂ ਤੈਨੂੰ ਦੱਸੇ ਦਿੰਦੀ ਆ ਵੀ ਕਿੱਥੋਂ ਸਾਡਾ ਫਰਕ ਪਿਆ ਆ। ਤੇਰੀ ਮੰਮੀ ਨਾਲ ਤਾਂ ਅਸੀਂ ਇੱਕ ਦੰਦ ਦੀ ਤੋੜੀ ਖਾਂਦੇ ਦੋਏ ਨਣਦ ਭਰਜਾਈ, ਸਾਡਾ ਤਾਂ ਇੰਨਾ ਪਿਆਰ ਸੀ।
ਅੱਛਾ ਜੀ।
ਪੁੱਤ ਮੈਂ ਮੁੰਡਾ ਤੋਰਨਾ ਤੀ ਬਾਹਰ ਮੇਰਾ, ਮੇਰੀ ਵੀ ਕਬੀਲਦਾਰੀ ਭਾਰੀ ਤੀ, ਸੋਡੀ ਵੀ ਤੁਰੇ ਭਾਰੀ ਉਹਦੀ, ਚੱਲ ਉਰੇ ਵੀ ਉਹ ਨਹੀਂ ਸੀ।
ਅੱਛਾ ਜੀ। ਅੱਛਾ।
ਮੈਂ ਤੇਰੇ ਭਾਪੇ ਨੂੰ ਕਿਹਾ ਵੀ ਮੈਨੂੰ ਭਾਈ ਥੋੜ੍ਹੇ ਜਿਹੇ ਪੈਸੇ ਦੇ ਦਿਓ।
ਅੱਛਾ ਜੀ।
ਉਹ ਤਾਂ ਥੋੜ੍ਹੇ ਪੈਸੇ 'ਚ ਵਗ ਜਾਂਦੇ ਤੇ ਬਾਹਰ, ਤੇ ਕੁਛ ਮੈਂ ਕਰ ਲਾਂਗੀ, ਕੁਛ ਤੁਸੀਂ ਕਰ ਦਿਓ ਭਾਈ।
ਹਾਂ।
ਚੱਲ ਤੇਰੇ ਪਾਪਾ ਕੁਛ ਹਾਂ ਨਾ ਜੀ ਕਰਤੀ, ਕੁਛ ਕਰੀ ਵੀ ਨਹੀਂ ਮੈਨੂੰ।
ਅੱਛਾ ਜੀ।
ਕਹਿੰਦਾ ਮੈਂ ਮੁੰਡੇ ਦਾ ਵਿਆਹ ਕਰਨਾ ਆ।
ਠੀਕ ਆ।
ਮੈਨੂੰ ਵੀ ਔਖਾ ਪਤਾ ਤੀ ਮੈਨੂੰ ਵੀ ਵੀ ਮੇਰੇ ਭਤੀਜੇ ਦਾ ਵਿਆਹ ਹੋਊਗਾ ਮੂਹਰੇ, ਵੀ ਇਹਨੂੰ ਵੀ ਔਖਾ ਆ।
ਹਾਂ। ਹੂੰ।
ਪੁੱਤ ਉੱਥੋਂ ਤੇਰਾ ਫੁੱਫੜ ਕਹਿੰਦਾ ਮੈਂ ਮਰਦਾ ਆ, ਜੇ ਤੂੰ ਪੈਸੇ ਨਹੀਂ ਲਿਆਉਂਦੀ, ਨਹੀਂ ਜ਼ਮੀਨ ਲਿਆ ਉੱਥੋਂ।
ਅੱਛਾ।
ਮੁੰਡਾ ਕਹਿੰਦਾ ਮੈਂ ਮਰਦਾ ਸਪਰੇਅ ਪੀ ਕੇ।
ਠੀਕ। ਠੀਕ ਆ।
ਮੈਂ ਤਾਂ ਵਿਚਾਲੇ ਫਸ ਗਈ ਪੁੱਤ। ਮੈਂ ਤੇਰੇ ਪਾਪੇ ਨੂੰ ਕਿਹਾ ਭਾਈ ਮੈਨੂੰ ਤਾਂ ਕਿਵੇਂ ਕਰ ਪੈਸੇ, ਕਹਿੰਦਾ ਭਾਈ ਪੈਸੇ ਤਾਂ ਮੇਰੇ ਲਵੇ ਹੀਲਾ ਨਹੀਂ ਬਣਦਾ ਕੋਈ ਪੈਸਿਆਂ ਦਾ।
ਠੀਕ।
ਮੈਂ ਭਾਈ ਫਿਰ ਮੈਨੂੰ ਮੇਰਾ ਹਿੱਸਾ ਬਣਦਾ ਦੇ ਦੇ ਜ਼ਮੀਨ ਦਾ।
ਅੱਛਾ।
ਪੁੱਤ ਮੈਂ ਫਸੀ ਹੋਈ ਜ਼ਮੀਨ ਲੈ ਗਈ ਉਦੋਂ।
ਠੀਕ ਆ।
ਮੁੜ ਕੇ ਨਾ ਤੇਰੇ ਪਾਪੇ ਨੇ ਨਾ ਤੇਰੀ ਮੰਮੀ ਨੇ ਮੇਰੇ ਤਾਂ ਪੁੱਤ ਘਰ 'ਚ ਜਾ ਕੇ ਪੈੜ ਨਹੀਂ ਦਿੱਤੀ ਇਹਨਾਂ ਨੇ। ਤੁਹਾਡਾ ਵਿਆਹ ਵੀ ਕਰ ਲਿਆ, ਨਾ ਮੈਂ ਵਿਆਹ ਨੂੰ ਬੁਲਾਈ, ਨਾ ਮੇਰੇ ਘਰੇ ਗਏ।
ਠੀਕ।
ਪਤਾ ਵੀ ਮੈਨੂੰ ਲੱਗ ਗਿਆ ਵੀ ਮੁੰਡੇ ਦਾ ਵਿਆਹ ਭਤੀਜੇ ਦਾ।
ਹੂੰ।
ਮੇਰਾ ਕਿਹੜਾ ਜੀ ਕਰਦਾ ਸੀ ਪੁੱਤ ਭਤੀਜੇ ਦੀ ਰੋਟੀ ਖਵਾਉਣ ਨੂੰ, ਮਾੜੇ ਟੱਬਰ ਦੇ ਮੈਂ ਬਸ ਪੈ ਗਈ
ਉਹ ਤਾਂ ਹੈਗਾ। ਹਾਂ, ਇਹ ਤਾਂ ਸਹੀ ਆ ਗੱਲ।
ਹੈਂ। ਹੁਣ ਮੇਰੇ ਜੀ ਤਾਂ ਮੇਰਾ ਵੀ ਕਰਦਾ ਸੀ ਪੇਕਿਆਂ ਦੇ ਘਰੇ ਆਉਣ ਨੂੰ ਪੁੱਤ,
ਹੋਰ ਹੋਰ।
ਹੈਂ, ਕਿਹਦਾ ਜੀ ਨਹੀਂ ਕਰਦਾ ਹੁੰਦਾ ਪੇਕੀ ਜਾਣ ਨੂੰ ਪੁੱਤ।
ਇਹ ਤਾਂ ਹਾਂ।
ਹੁਣ ਇਹ ਤੇਰੀ ਮੰਮੀ ਨਾ ਤੇਰਾ ਪਾਪਾ ਲਾ ਲਾ ਮੇਰੇ ਨਾਲ ਕਿਹੜਾ ਬੋਲਦੇ ਨੇ। ਹੁਣ ਤੇਰੀ ਮੰਮੀ ਨੇ ਕਿਹੜਾ ਮੇਰੇ ਨਾਲ ਕੋਈ ਗੱਲਬਾਤ ਕਰੀ ਪੁੱਤ ਚੱਜ ਨਾਲ।
ਇਹ
ਮੈਂ ਨੀਵੀਂ ਹੋ ਕੇ ਆ ਗਈ ਪੁੱਤ।
ਭੂਆ ਜੀ, ਫਿਰ ਤੁਸੀਂ ਨੇ ਗੱਲ ਨਹੀਂ ਕਰੀ ਹੈਗੀ?
ਪੁੱਤ ਗੱਲ ਤਾਂ ਕਰਦੀ ਜੇ ਸੁਣਦੇ ਤਾਂ ਹੀ ਤੀ, ਇਹਨਾਂ ਨੇ ਮੇਰੀ ਗੱਲ ਸੁਣੀ ਓ ਨਹੀਂ ਹੈਗੀ। ਇਹ ਤਾਂ ਇੱਥੇ ਹੀ ਗੇੜਾ ਖਾ ਗਈ ਵੀ ਇਹਨਾਂ ਨੇ ਜ਼ਮੀਨ ਮੰਗ ਲਈ ਇਹਨੇ।
ਅੱਛਾ।
ਹਾਂ ਚੰਗਾ ਪੁੱਤ, ਫਿਰ ਮੈਂ ਤਾਂ ਜਾਂਦੀ ਹਾਂ, ਮੇਰੀ ਬੱਸ ਲੰਘ ਜੂ ਪੁੱਤ ਹੁਣ।
ਠੀਕ ਆ। ਚਾਹ ਪੀ ਕੇ ਵਗ ਜਾਂਦੇ ਭੂਆ ਜੀ।
ਨਾ ਪੁੱਤ ਚਾਹ ਰੋਟੀ ਖਾ ਲਈ ਮੈਂ ਤਾਂ ਤੇਰੇ ਕਹੇ ਤੋਂ ਅੱਧੀ ਰੋਟੀ ਖਾ ਲਈ ਮੈਂ ਤੇ ਵੀ ਲੰਗੀ ਨਹੀਂ ਪੁੱਤ, ਰੋਟੀ ਖਾਧੀ ਤੀ ਮੇਰੀ ਇੱਕ ਬਸ ਤੂੰ ਚਿੰਬੜ ਗਈ।
ਮੈਨੂੰ ਤਾਂ ਪਤਾ ਹੀ ਨਹੀਂ ਤੀ ਵੀ ਇੰਨੀ ਗੱਲ ਹੋ ਗਈ।
ਪੁੱਤ ਤੈਨੂੰ ਜੇ ਕੋਈ ਦੱਸੂ ਫੇਰ ਪਤਾ ਲੱਗੂਗਾ। ਚਲ ਉਹਨਾਂ ਕੋਲ ਨਾ ਗੱਲ ਕਰੀ ਪੁੱਤ, ਮੈਂ ਤੇਰੇ ਕੋਲ ਢਿੱਡ ਪਰੋਲ ਗਈ, ਉਹਨਾਂ ਕੋਲ ਨਾ ਦੱਸੀ ਤੂੰ।
ਹਾਂ। ਨਾ ਕੋਈ ਨਾ ਜੀ, ਤੁਸੀਂ ਸੋਚ ਨਾ ਕਰੋ।
ਭਾਈ ਭਰਜਾਈ ਤਾਂ ਮੇਰੀ ਨੀ ਪੁੱਤ, ਹੈਂ, ਵੀ ਚੱਲ ਜੀ ਤਾਂ ਕਰਦੀ ਹੈ ਪੇਕਿਆਂ ਦੇ ਘਰੇ ਆਉਣ ਨੂੰ।
ਹਾਂ, ਇਹ ਤਾਂ ਹੈਗਾ ਹੀ ਹੈ ਜੀ।
ਅਸੀਂ ਪੁੱਤ ਜਾਂਦੇ ਹਾਂ ਹੁਣ, ਆ ਜਾ ਪੁੱਤ, ਬੱਸ ਲੰਘ ਜੂਗੀ।
ਚੱਲ ਉਹ ਤਾਂ ਤੁਸੀਂ ਰਹਿ ਜਾਂਦੇ ਜੀ।
ਨਾ ਪੁੱਤ ਫਿਰ ਤੈਨੂੰ ਪਤਾ ਦੇਖੀ ਪੁੱਤ ਆ ਨਾ ਦੋ ਕਰਦੀ, ਆ ਜਾ ਚੱਲੀ।
ਮੈਨੂੰ ਤਾਂ ਪਤਾ ਹੀ ਨਹੀਂ ਤੀ ਵੀ ਐਡੀ ਗੱਲ ਹੋਈ ਹੋਈ ਆ, ਨਾ ਕਿਸੇ ਨੇ ਦੱਸਿਆ ਮੈਨੂੰ ਤਾਂ।
ਤੈਨੂੰ ਤਾਂ ਪੁੱਤ ਜੇ ਦੱਸੂ ਫੇਰੇ ਪਤਾ ਲੱਗੂ।
ਹਾਂ।
ਹਾਂ ਜੇ ਕੋਈ ਦੱਸਿਆ ਨਾ। ਚੰਗਾ ਪੁੱਤ ਫਿਰ ਹੈਂ, ਚੱਲਦੇ ਆ ਪੁੱਤ, ਚੱਲ ਪੁੱਤ ਚੱਲੀਏ।
ਹੋਰ। ਚੰਗਾ ਭੂਆ ਜੀ, ਆ ਜਾਇਆ ਕਰੋ, ਮਾਰ ਜਿਆ ਕਰੋ ਗੇੜਾ।
ਪੁੱਤ ਮੇਰੇ ਕਾਹਦੇ ਆਉਣੇ ਨੇ ਹੁਣ, ਤੇਰੀ ਸੱਸ ਤਾਂ ਮੇਰੇ ਨਾਲ ਮੂੰਹ ਨਾਲ ਨਹੀਂ ਬੋਲੀ ਪੁੱਤ।
ਇਹ ਤਾਂ ਹੈ, ਕੋਈ ਨਾ ਜੀ, ਫਿਰ ਉਹਨਾਂ ਨੂੰ ਵੀ ਗੁੱਸਾ, ਤੁਸੀਂ ਵੀ ਉਹਨਾਂ ਤੋਂ ਜ਼ਮੀਨ ਲੈ ਕੇ ਗਏ ਤੇ ਹਨਾ, ਜੇ ਆਪਦੇ ਢਿੱਡ ਦੀ ਗੱਲ ਦੱਸਦੇ ਤੁਸੀਂ ਤਾਂ ਇਹ ਇੰਨੇ ਵਾਧੇ ਨਾ ਵਾਧੇ।
ਪੁੱਤ ਹੁਣ ਜੇ ਮੇਰੇ ਮਾਂ ਪਿਓ ਹੋਣ ਤਾਂ ਤਾਂ ਮੇਰਾ ਮਾੜਾ ਮੋਟਾ ਕੋਈ ਹੋ ਕਰੇ, ਮਾਂ ਨਹੀਂ ਰਹੀ, ਮੇਰੇ ਬਾਪ ਨਹੀਂ ਰਿਹਾ ਪੁੱਤ, ਭਰਜਾਈ ਤਾਂ ਭਰਜਾਈ ਹੋ ਰਹੇਗੀ।
ਉਹ ਤਾਂ ਹੈਗਾ ਜੀ, ਉਹਨਾਂ ਦਾ ਵੀ ਗੁੱਸਾ ਜਾਇਜ਼ ਆ ਭੂਆ ਜੀ।
ਚਲੋ ਉਹ ਤਾਂ ਪੁੱਤ ਤੁਹਾਨੂੰ ਪਤਾ ਹੀ ਹੈ ਧੀਏ ਕੀ ਕਰਾਂ ਫਿਰ ਮੈਂ ਤਾਂ।
ਹੋਰ ਲੋ ਭੂਆ ਜੀ,
ਇਹ ਤਾਂ ਰਹਿਣ ਦੇ ਪੁੱਤ, ਮੈਂ ਪਹਿਲੀ ਲੈ ਗਈ ਪੁੱਤ ਇਹਨਾਂ ਨਾ ਪੁੱਤ, ਰਹਿਣ ਦੇ, ਮੇਰੇ ਤਾਂ ਤੁਹਾਡਾ ਪਿਆਰ ਹੈ।
ਨਾ ਨਾ, ਕੋਈ ਹੱਕ ਬਣਦਾ, ਪਹਿਲੀ ਵਾਰ ਮਿਲੇ ਹੋ ਤੁਸੀਂ ਮੈਨੂੰ ਵੀ, ਮੇਰਾ ਹੱਕ
ਉਹ ਕੁੜੀ ਲੰਘ ਗਈ ਪੁੱਤ ਮੂਹਰੇ, ਮੈਂ ਜਾਵਾਂ ਦੇਖ।
ਹਾਂ ਜੀ, ਹੋਰ ਉਹਨੂੰ ਕਿਹੜਾ ਪਤਾ। ਚੰਗਾ ਭੂਆ ਜੀ।
ਚੰਗਾ ਪੁੱਤ, ਆ ਜਾ ਕਰੋ ਪੁੱਤ, ਤੁਸੀਂ ਵੀ ਮਾਰਿਆ ਕਰੋ ਗੇੜਾ।
ਹਾਂ ਹਾਂ, ਨਾ ਕੋਈ, ਮੈਂ ਭੇਜੂੰਗੀ ਜੀ, ਮੈਂ ਦੱਸੂੰਗੀ ਮੰਮੀ ਹੋਰਾਂ ਨੂੰ ਗੱਲ ਸਾਰੀ।
ਹਾਂ, ਤੂੰ ਆ ਜੀ ਪੁੱਤ।
ਹਾਂਜੀ ਹਾਂ, ਨਾ ਕੋਈ ਨਾ ਜੀ।
ਆ ਤਾਂ ਧੀਏ ਤੈਂ ਊਈਂ ਮੈਨੂੰ ਉਹ ਕਰਿਆ, ਇੰਨਾ ਬੋਝਾ ਚੁਕਾਇਆ ਇਹਦਾ ਤਾਂ ਪੈਸਿਆਂ ਦਾ ਤਾਂ ਮੈਨੂੰ।
ਨਾ ਨਾ, ਕੋਈ ਨਾ ਭੂਆ ਜੀ, ਫੇਰ ਕੀ ਹੁੰਦਾ, ਧੀਆਂ ਨੂੰ ਤਾਂ ਦਿੱਤਾ ਫਲਦਾ ਹੀ ਆ।
ਚੰਗਾ ਧੀਏ ਫਿਰ।
ਹਾਂਜੀ ਹਾਂ, ਠੀਕ ਆ।
ਚੰਗਾ, ਮੁੜ ਜਾ ਤੇ ਸੱਸ ਤੇਰੇ ਨਾਲ ਲੱਗ ਔਖੀ ਭਾਰੀ ਹੋ ਗਏ ਫਿਰ।
ਕੋਈ ਨਾ ਜੀ, ਕੋਈ ਨਾ।
ਹੋਰ ਕਰ, ਮੈਂ ਤਾਂ ਲੰਘ ਜੂੰਗੀ।
ਲੈ, ਇਹ ਵੀ ਮਜਬੂਰ ਆ ਵਿਚਾਰੀ, ਇਹ ਦੱਸ ਕੀ ਕਰੇ ਹਨਾ। ਜੇ ਧੀਆਂ ਜ਼ਮੀਨ ਲੈ ਜਾਂਦੀਆਂ ਨੇ ਤਾਂ ਪੰਗਾ, ਜੇ ਨਹੀਂ ਲੈ ਕੇ ਜਾਂਦੀਆਂ ਹੈਗੀਆਂ ਤਾਂ ਪੰਗਾ, ਤਾਂ ਉਹ ਮਰਦੇ ਨੇ। ਹੁਣ ਨਾ ਵਿਚਾਰੀ ਉੱਧਰ ਦੀ ਰਹੀ ਨਾ ਇੱਧਰ ਦੀ ਰਹੀ, ਨਾਲ ਤਾਂ ਭਾਈ ਕੋਲ ਟੁੱਟ ਗਈ, ਨਾਲੇ ਉਹ ਨਹੀਂ ਹੁਣ ਚੱਜ ਨਾਲ ਕਿਸੇ ਬੇੜੀ ਬੰਨੇ ਇਹਨੂੰ ਲਾਉਂਦੇ ਹੈਗੇ। ਤੁਸੀਂ ਆਦਰ ਸਤਿਕਾਰ ਕਰੋ, ਵਿਚਾਰੀ ਪੇਕਿਆਂ ਕਣੀਆਂ ਟੁੱਟੀ ਆ ਦੱਸ। ਆ ਵੀ ਧੋਏ ਦੇਵਾਂ ਪਰਾਂ ਸਾਰੇ।
ਕੀ ਕਰਦੇ ਆ ਪੁੱਤ ਸੰਦੀਪ?
ਮੈਂ ਤਾਂ ਕੱਪੜੇ ਧੋਣੀ ਆ ਮੰਮੀ।
ਬਾਗੀ ਤੇਰੀ ਭੂਆ ਪੁੱਤ?
ਹਾਂਜੀ, ਉਹ ਤਾਂ ਵਾਗੇ।
ਵਧੀਆ, ਚੱਲ ਨਿਕਲੀ ਪਰੇ ਘਰੋਂ। ਹੋਰ ਕੋਈ ਗੱਲਬਾਤ ਤਾਂ ਨਹੀਂ ਕਹੀ ਤੈਨੂੰ?
ਹਾਂ, ਉਹ ਤਾਂ ਹੈ। ਕਹਿੰਦੇ ਤਾਂ ਹੈਗੇ ਤੇ ਪਹਿਲਾਂ ਤਾਂ ਕੁਝ ਬੋਲੇ ਨਹੀਂ ਹੈਗੇ।
ਅੱਛਾ।
ਫਿਰ ਜਾਂਦੇ ਜਾਂਦੇ ਦੱਸਦੇ ਤੇ ਕਹਿੰਦੇ ਮੇਰਾ ਤਾਂ ਕੋਈ ਕਸੂਰ ਨਹੀਂ ਤੀ।
ਅੱਛਾ।
ਹਾਂ, ਕਹਿੰਦੇ ਮੈਂ ਤਾਂ ਮਜਬੂਰ ਹੋ ਕੇ ਜ਼ਮੀਨ ਲੈ ਕੇ ਗਈਆਂ।
ਅੱਛਾ, ਹੋਰ ਕੋਈ ਗੱਲਬਾਤ ਤੁਸੀਂ ਮੈਨੂੰ ਵੀ ਦੱਸ ਦਿੰਦੇ। ਪਹਿਲਾਂ ਤਾਂ ਉਹ ਮੇਰੇ ਪੁੱਤ ਦੀ ਜ਼ਮੀਨ ਵੇਚ ਗਈ।
ਉਹ ਤਾਂ ਹੈਗਾ।
ਹੁਣ ਕੁਛ ਹੋਰ ਨੂੰ ਆਈ ਹੋਣੀ।
ਨਾ ਹੋਰ ਤਾਂ ਕਾਹਨੂੰ, ਉਹਨਾਂ ਨੂੰ ਤਾਂ ਪਛਤਾਵਾ ਹੀ ਆ। ਉਹ ਕਹਿੰਦੀ ਮੈਂ ਤਾਂ ਮਜਬੂਰ ਤੀ।
ਚੱਲ।
ਕਹਿੰਦੇ ਫੁੱਫੜ ਜੀ ਦਾਰੂ ਪੀਂਦੇ ਤੇ।
ਅੱਛਾ।
ਕਹਿੰਦੇ ਉਹ ਕਹਿੰਦੇ ਨੇ ਵੀ ਮੈਂ ਮਰੂੰਗਾ ਜੇ ਤੂੰ ਨਾ ਜ਼ਮੀਨ ਲੈ ਕੇ ਹੀ ਦਵਾਈ ਪੀਣਾ, ਮੈਂ ਮੁੰਡੇ ਨੇ ਬਾਹਰ ਜਾਣਾ ਸੀ। ਕਹਿੰਦੀ ਮੈਂ ਤਾਂ ਤਾਂ ਕਰਕੇ ਜ਼ਮੀਨ ਲੈ ਕੇ ਗਈ।
ਚੱਲ ਕੋਈ ਨਾ ਪੁੱਤ, ਫਿਰ ਮੈਂ ਜਾ ਆਉਂਗੀ।
ਆਹੋ, ਤੁਸੀਂ ਜਾ ਆਇਓ ਹਨਾ।
ਠੀਕ ਆ।
ਹੋਰ ਟੁੱਟਦੇ ਟੁੱਟ ਜਾਂਦੇ ਨੇ, ਮਿਲਦੇ ਮਿਲ ਜੁੜ ਜਾਂਦੇ ਹੁੰਦੇ ਨੇ ਹਨਾ। ਉਹਦਾ ਵੀ ਵਿਚਾਰੀ ਦਾ ਕੀ ਕਸੂਰ ਆ, ਜਦੋਂ ਧੀਆਂ ਜ਼ਮੀਨਾਂ ਲੈ ਜਾਂਦੀਆਂ ਨੇ, ਉਹ ਕਿਹੜਾ ਚਾਅ ਨੂੰ ਲੈ ਕੇ ਜਾਂਦੀਆਂ ਨੇ। ਜੇ ਸਹੁਰੇ ਮਜਬੂਰ ਕਰਦੇ ਨੇ ਤਾਂ ਉਹਨਾਂ ਨੂੰ ਆਹ ਕਦਮ ਚੁੱਕਣੇ ਪੈਂਦੇ ਨੇ। ਨਾਲੇ ਤਾਂ ਹੁਣ ਮੁੰਡਾ ਨਹੀਂ ਗਿਆ ਹੈਗਾ ਬਾਹਰ, ਫੁੱਫੜ ਮੁੱਕ ਗਿਆ, ਇਹ ਰੁਲ ਗਈ ਵਿਚਾਰੀ। ਹੁਣ ਪੇਕੇ ਆਉਣ ਜੋਗਰੀ ਵੀ ਨਹੀਂ ਹੈਗੀ, ਇੱਧਰੋਂ ਵੀ ਜ਼ਮੀਨ ਲੈ ਗਈ, ਭਾਈ ਭਰਜਾਈ ਦੇ ਨੱਕੋਂ ਬੁੱਲੋਂ ਉਤਰ ਗਈ। ਇਹ ਵੀ ਕਿਵੇਂ ਦੇ ਦਿੰਦੇ, ਇਹਨਾਂ ਦੇ ਹੀ ਪੁੱਤ ਦਾ ਹਿੱਸਾ ਤੀ ਹਨਾ, ਆਪਦੀ ਜ਼ਮੀਨ ਦੇਣੀ ਬਹੁਤ ਔਖੀ ਆ ਜਦੋਂ ਧੀ ਭੈਣ ਲੈ ਜੇ। ਚੱਲ ਜੇ ਮੇਰੇ ਇੰਨੇ ਕੁ ਕਹਿਣ ਨਾਲ ਮੰਮੀ ਉਹਨਾਂ ਨਾਲ ਵਰਤਣ ਲੱਗ ਜਾਣ ਹਨਾ, ਵਧੀਆ ਗੱਲ ਆ। ਮੈਂ ਥੋੜ੍ਹਾ ਜਿਹਾ ਹੋਰ ਗੱਲ ਕਰੂੰਗੀ, ਚੱਲ ਡੈਡੀ ਹੋਰਾਂ ਨਾਲ ਆਉਣ ਜਾਣ ਲੱਗ ਜਾਣਗੇ, ਵਿਚਾਰਿਆਂ ਨੂੰ ਉਹਨਾਂ ਨੂੰ ਵੀ ਸਹਾਰਾ ਹੋ ਜਾਊਗਾ, ਦੁਬਾਰੋਂ ਆਪਦੇ ਪੇਕਿਆਂ ਨਾਲ ਜੁੜ ਜਾਣਗੇ ਹਨਾ। ਫੇਰ ਧੀਆਂ ਪੇਕੇ ਆਉਣ ਕਣੀਓ ਵੀ ਤਰਸਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਸਾਡੀ ਜਿਹੜੀ ਅੱਜ ਵਾਲੀ ਵੀਡੀਓ ਆ ਹਨਾ ਪਸੰਦ ਆਈ ਹੋਊਗੀ। ਜੇ ਪਸੰਦ ਆਈ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਲਿਓ ਹਨਾ, ਹਾਂਜੀ।
ਸਬਸਕ੍ਰਾਈਬ ਕਰਿਓ ਲਾਈਕ ਕਰਿਓ ਵੀਡੀਓ ਨੂੰ ਭਾਈ।
ਭਾਈ ਇਹ ਕਿਸੇ ਤੇ ਲਾ ਕੇ ਨਹੀਂ ਕਰੀ, ਕੋਈ ਮਾਮੀ ਭੂਆ ਕੋਈ ਸੱਸਾਂ ਨੂੰ ਆ ਗੁੱਸਾ ਨਾ ਕਰਿਓ ਭਾਈ।
ਕਿਉਂਕਿ ਸਾਰੀ
ਸਾਰਿਆਂ ਤੇ ਚੱਲਦੀ ਰਹਿੰਦਾ ਇਹ ਘਰਾਂ 'ਚ ਕੰਮ।
ਕਿਉਂਕਿ ਸਾਰੀਆਂ ਵੀਡੀਓ ਹੁਣ ਆਪਾਂ ਆਪਣੇ ਸਮਾਜ ਚੋਂ ਹੀ ਲੈਂਦੇ ਆ, ਜਿਹੜੇ ਵੀ ਆਪਾਂ ਵਿਸ਼ੇ ਚੁਣਦੇ ਆ ਹਨਾ, ਹੋਰ ਆਪਾਂ ਕਿੱਥੋਂ ਲਵਾਂਗੇ ਇਹ ਵਿਸ਼ੇ? ਮਾਮੀਆਂ, ਭੂਆ, ਚਾਚੀਆਂ, ਤਾਈਆਂ, ਸਾਰੇ ਆਪਣੇ ਆਮ ਘਰੇਲੂ ਜ਼ਿੰਦਗੀ ਚੋਂ ਲਏ ਹੋਏ ਹੁੰਦੇ ਨੇ ਆਪਣੇ ਇਹ ਜਿਹੜੇ ਆਪਾਂ ਟੌਪਿਕ ਚੂਜ਼ ਕਰਦੇ ਹਾਂ। ਤਾਂ ਭਾਈ ਕੋਈ ਵੀ ਗੁੱਸਾ ਗਿੱਲਾ ਨਾ ਕਰਿਓ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ ਸੋਹਣੇ ਸੋਹਣੇ।
ਸ਼ੇਅਰ ਕਰਿਓ।
ਕਮੈਂਟ ਕਰ ਦਿਓ
ਹਾਂਜੀ।
ਹਾਂਜੀ,
ਭਾਈ, ਜੇ ਕੋਈ ਗਲਤੀ ਹੋ ਤਾਂ ਵੀ ਕਰ ਦਿਓ ਭਾਈ, ਚੰਗੇ ਮਾੜੇ ਕਮੈਂਟ ਸਾਰੇ ਸਿਰ ਮੱਥੇ ਨੇ ਭਾਈ ਸਾਡੇ।
ਤਾਂ ਮਾਫ ਕਰਨਾ। ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।